Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਇਹ ਬੇਨਤੀਆਂ ਬਹੁਤ ਜ਼ਰੂਰੀ ਨੇ, ਅਤਿਅੰਤ ਜ਼ਰੂਰੀ ਨੇ। ਹਾਲਾਂਕਿ ਤੁਸੀਂ ਸਾਰੇ ਇਹਨਾਂ ਚੀਜ਼ਾਂ ਨੂੰ ਜਾਣ ਰਹੇ ਹੋ, ਪਹਿਚਾਣ ਵੀ ਰਹੇ ਹੋ, ਤੁਸੀਂ ਸਾਰੇ ਜਾਣਦੇ ਹੋ ਵੀ ਅਸਲ ਦੇ ਵਿੱਚ ਕੀ ਕੀ ਚੀਜ਼ਾਂ ਨੇ। ਤੁਸੀਂ ਸਾਰੇ ਇਹਨਾਂ ਚੀਜ਼ਾਂ ਤੇ ਜਿਹੜਾ ਹੈ ਉਹ ਗੌਰ ਕਰ ਰਹੇ ਹੋ। ਸਾਰੇ ਤੁਹਾਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੈ, ਤੁਸੀਂ ਸਾਰੇ ਇਹਨਾਂ ਚੀਜ਼ਾਂ ਤੇ ਗੌਰ ਰੱਖ ਰਹੇ ਹੋ। ਪਰ ਇੱਕ ਗੱਲ ਮੈਂ ਤੁਹਾਡੇ ਨਾਲ ਜ਼ਰੂਰ ਕਰਨੀ ਚਾਹੁੰਦਾ ਵੀ ਪੰਜਾਬ ਦਾ ਡਰਾਉਣਾ ਭਵਿੱਖ, ਪੈਰਾਂ ਥੱਲੋਂ ਜ਼ਮੀਨ ਖਿਸਕਾ ਦੇਣ ਵਾਲੀ ਜੋ ਸਾਨੂੰ ਹਲੇ ਪਤਾ ਨਹੀਂ ਤਸਵੀਰ। ਮੈਂ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੰਜਾਬ ਦਾ ਵਧਦਾ ਹੋਇਆ ਤਾਪਮਾਨ, ਵਧਦੀਆਂ ਹੋਈਆਂ ਬਿਮਾਰੀਆਂ, ਪੰਜਾਬ ਨੂੰ ਖੋਖਲਾ ਕਰ ਰਿਹਾ ਨਸ਼ਾ, ਟੁੱਟ ਰਹੇ ਰਿਸ਼ਤੇ, ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਹੈ ਰਾਜਨੀਤਿਕ ਲੋਕਾਂ ਦੀ ਤਰਫੋਂ। ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਸੈੱਟ ਕਰਕੇ ਸੱਤਾਧਾਰੀ ਲੋਕ ਤੇ ਸਾਡੇ ਲੋਕਾਂ ਨੂੰ ਇੱਥੇ ਮਰਨ ਦੇ ਲਈ ਛੱਡ ਦਿੱਤਾ। ਇਹ ਸਾਰਾ ਵਿਸ਼ਾ ਜਿਹੜਾ ਹੈ ਉਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਸੋ ਪਿਆਰਿਓ, ਕਦੇ ਨਾ ਭੁੱਲਿਓ ਵੀ ਇਹ ਲੋਕ ਸਾਡੇ ਲਈ ਕੁਝ ਚੰਗਾ ਕਰਨਗੇ, ਸਾਡੇ ਲਈ ਕੁਝ ਚੰਗਾ ਕਰ ਦੇਣਗੇ, ਇਹ ਮਤ ਭੁੱਲਿਓ। ਇਹਨਾਂ ਲੋਕਾਂ ਦੇ ਟਾਰਗੇਟ ਹੀ ਹੋਰ ਟਾਰਗੇਟ ਨੇ, ਇਹ ਬਹੁਤ ਕੁਝ ਕਰਨ ਆਏ ਨੇ, ਇਹ ਲੋਕ ਬਹੁਤ ਕੁਝ ਵੇਖਣ ਆਏ ਨੇ, ਇਹ ਲੋਕ ਬਹੁਤ ਕੁਝ ਜਿਹੜਾ ਹੈ ਉਹ ਢਾਹੁਣ ਆਏ ਨੇ। ਮੈਂ ਕੁਝ ਬੇਨਤੀਆਂ ਤਾਂ ਕਰਕੇ ਸਾਂਝੀਆਂ ਕਰਨੀਆਂ। ਦੇਖੋ, ਪੰਜਾਬ ਨੂੰ ਖਾਲੀ ਕਰਤਾ, ਦਰਖਤਾਂ ਪੱਖੋਂ ਵਾਂਝਾ ਕਰਤਾ। ਅੱਜ ਟੈਂਪਰੇਚਰ ਚੈੱਕ ਕਰਿਓ, ਮੈਂ ਦੁਪਹਿਰੇ ਵੇਖਿਆ ਸੀ ਟੈਂਪਰੇਚਰ, ਤੁਸੀਂ ਚੈੱਕ ਕਰਿਓ ਕਿ ਕਿੰਨਾ ਹੈ। ਅੱਜ 43 44 ਟੈਂਪਰੇਚਰ ਰਿਹਾ, ਪਰ ਸਾਡੇ ਲੋਕ ਹਲੇ ਵੀ ਨਹੀਂ ਘਬਰਾ ਰਹੇ ਵੀ ਹਾਂ ਨਹੀਂ, ਵੀ ਨਹੀਂ ਜੀ ਇਹ ਤਾਂ ਕੁਦਰਤ ਦੀ ਕਰੋਪੀ ਹੈ ਜੀ, ਕੁਦਰਤ ਇੰਝ ਹੈ ਜੀ, ਐਵੇਂ ਆ ਜੀ, ਇਹ ਆ ਜੀ। ਇਹ ਸਾਡੇ ਲੋਕ ਨਹੀਂ ਮੰਨ ਰਹੇ ਭਾਈ। 41 ਟੈਂਪਰੇਚਰ ਸ਼ਾਮ ਨੂੰ 6, 6:30 ਵਜੇ ਹੁੰਦਾ ਹੈ। 38, 36, 35, 34, 33, 32 ਇਹ ਤਾਂ ਕਤੇ ਜਾ ਕੇ ਰਾਤ ਨੂੰ ਹੁੰਦਾ ਹੈ। ਪਰ ਸਾਡੇ ਲੋਕ ਇਸ ਗੱਲ ਤੋਂ ਮੁਨਕਰ ਹੋ ਜਾਂਦੇ ਨੇ ਵੀ ਨਹੀਂ ਜੀ, ਇਹ ਤਾਂ ਮੌਸਮ ਦੀ ਕਰੋਪੀ ਹੈ।
ਇਹ ਤਾਂ ਜੀ ਐਵੇਂ ਆ ਜੀ, ਇਹ ਤਾਂ ਇੰਝ ਹੈ ਜੀ। ਸਾਡੇ ਲੋਕ ਮੰਨਦੇ ਨਹੀਂ ਹੈਗੇ, ਸਾਡੇ ਲੋਕ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਹੀ ਨਹੀਂ ਹੈਗੇ ਵੀ ਇਹਦੇ ਵਿੱਚ ਸਾਡੀ ਗਲਤੀ ਹੈ। ਇਹ ਦੂਸਰੇ ਨੂੰ ਬਲੇਮ ਕਰਨਾ ਤੇ ਜਾਣਦੇ ਨੇ, ਦੂਸਰੇ ਨੂੰ ਕਹਿਣਾ ਤੇ ਜਾਣਦੇ ਨੇ, ਪਰ ਆਪਣੇ ਆਪ ਨੂੰ ਇਹ ਲੋਕ ਨਹੀਂ ਸਮਝਾ ਪਾ ਰਹੇ ਨੇ। ਇਹ ਸਭ ਤੋਂ ਵੱਡੀ ਜਿਹੜੀ ਹੈ ਸਾਡੇ ਲੋਕਾਂ ਦੀ ਖਾਮੀ ਹੈ, ਸਾਡੇ ਲੋਕਾਂ ਦੀ ਗਲਤੀ ਹੈ। ਇੱਥੇ ਮੈਂ ਇੱਕ ਚੀਜ਼ ਆਪ ਜੀ ਦੇ ਨਾਲ ਜ਼ਰੂਰ ਸਾਂਝੀ ਕਰ ਦੇਵਾਂ, ਇੱਕ ਚੀਜ਼ ਆਪ ਜੀ ਦੇ ਨਾਲ ਮੈਂ ਜ਼ਰੂਰ ਜਿਹੜੀ ਹੈ ਉਹ ਦੱਸ ਦੇਣੀ ਚਾਹੁੰਦਾ ਵਾਂ ਕਿ ਸਾਨੂੰ ਇਹ ਚੀਜ਼ ਜ਼ਰੂਰ ਜਿਹੜੀ ਹੈ ਕਿਤੇ ਨਾ ਕਿਤੇ ਸਿੱਖਣੀ ਪਏਗੀ ਵੀ ਪੰਜਾਬ ਦਾ ਭਵਿੱਖ ਕੀ ਹੈ। ਪੰਜਾਬ ਦਾ ਭਵਿੱਖ ਪਿਆਰਿਓ ਬਹੁਤ ਮਾੜਾ ਹੈ। ਪੰਜਾਬ ਦੇ ਵਿੱਚੋਂ ਦਰਖਤ ਖਤਮ ਹੋ ਗਏ, ਧਰਤੀ 'ਚੋਂ ਪਾਣੀ ਖਤਮ ਹੋ ਗਿਆ, ਸੋ ਸਾਡੇ ਲੋਕ ਕਿਹਦੇ ਸਹਾਰੇ ਜਿਉਣਗੇ? ਵੱਧਦੀਆਂ ਹੋਈਆਂ ਬਿਮਾਰੀਆਂ, ਇਹ ਹਾਲਾਂਕਿ ਕੁਝ ਮੁਸੀਬਤਾਂ ਅਸੀਂ ਆਪ ਗਲ ਪਾਈਆਂ ਹੋਈਆਂ ਨੇ। ਅਸੀਂ ਫਾਸਟ ਫੂਡ ਖਾਣ ਦੇ ਚੱਕਰ ਦੇ ਵਿੱਚ ਆਪਣੇ ਆਪ ਨੂੰ ਬਿਮਾਰੀਆਂ ਚਮੇੜ ਲਈਆਂ ਤੇ ਅਸੀਂ ਜੋ ਖਾਣਾ ਬਣਾ ਰਹੇ ਹਾਂ ਮਿਲਾਵਟੀ ਚੀਜ਼ਾਂ, ਹਰ ਬੰਦਾ ਸੋਚਦਾ ਦੋ ਪੈਸੇ ਵੱਧ ਬਣਨ ਤੇ ਉਹ ਦੂਸਰਿਆਂ ਨੂੰ ਮਿਲਾਵਟੀ ਖਾਣਾ ਦਿੰਦਾ ਤੇ ਆਪ ਜੋ ਖਾਂਦਾ ਉਹ ਭੁੱਲ ਜਾਂਦਾ। ਆਪ ਕਹਿੰਦਾ ਮੈਨੂੰ ਵਧੀਆ ਚਾਹੀਦਾ, ਪਰ ਦੂਜਿਆਂ ਨੂੰ ਮਿਲਾਵਟੀ ਦੇਣਾ। ਹਾਲਾਂਕਿ ਜੇ ਤੁਸੀਂ ਕਿਸੇ ਦਾ ਬੁਰਾ ਕਰੋਗੇ, ਉਦੋਂ ਪਹਿਲਾਂ ਤੁਹਾਡਾ ਆਪਦਾ ਬੁਰਾ ਹੋ ਜਾਣਾ। ਬੰਦਾ ਇਹ ਕਦੇ ਨਹੀਂ ਸੋਚਦਾ ਜੀ। ਸਾਧ ਸੰਗਤ, ਜੋ ਇਹ ਹੋ ਰਿਹਾ ਹੈ ਇਹ ਵਾਕਈ ਬਹੁਤ ਮਾੜਾ ਹੋ ਰਿਹਾ ਹੈ। ਇਹ ਤੁਸੀਂ ਹਮੇਸ਼ਾ ਯਾਦ ਰੱਖੋਗੇ ਕਿ ਜੇ ਕਿਸੇ ਨਾਲ ਅਸੀਂ ਮਾੜਾ ਕਰਾਂਗੇ, ਜੇ ਕਿਸੇ ਨਾਲ ਅਸੀਂ ਮਾੜਾ ਕਰਾਂਗੇ ਤਾਂ ਉਸ ਤੋਂ ਪਹਿਲਾਂ ਸਾਡੇ ਨਾਲ ਮਾੜਾ ਜ਼ਰੂਰ ਹੋਣਾ ਹੈ। ਜੇ ਅਸੀਂ ਕਿਸੇ ਨਾਲ ਮਾੜਾ ਕਰਾਂਗੇ ਤੇ ਉਸ ਤੋਂ ਪਹਿਲਾਂ ਸਾਡੇ ਨਾਲ ਮਾੜਾ ਹੋਣਾ, ਤੇ ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤੇ ਸਾਡਾ ਭਲਾ ਜਿਹੜਾ ਹੈ ਉਹ ਪਹਿਲਾਂ ਹੋਣਾ। ਪਰ ਨਹੀਂ, ਸਾਡੇ ਲੋਕਾਂ ਨੂੰ ਇਸ ਦੀ ਕੋਈ ਚਿੰਤਾ ਹੀ ਨਹੀਂ ਹੈ ਜੀ। ਸਾਡੇ ਲੋਕ ਇਸ ਦੀ ਕੋਈ ਚਿੰਤਾ ਹੀ ਨਹੀਂ ਕਰ ਰਹੇ। ਸਾਡੇ ਲੋਕ ਜੇ ਇਸ ਚੀਜ਼ ਦੀ ਚਿੰਤਾ ਕਰਨ ਫਿਰ ਗੱਲਾਂ ਹੀ ਕਾਹਦੀਆਂ ਨੇ, ਫਿਰ ਤੇ ਗੱਲਾਂ ਹੀ ਕੋਈ ਨਹੀਂ। ਹਾਲਾਂਕਿ ਪੰਜਾਬ ਨੂੰ ਡੁੱਬਦੇ ਪੰਜਾਬ ਦੀ ਜਿਹੜੀ ਹੈ ਭਵਿੱਖ ਨੂੰ ਲੈ ਕੇ ਸਾਡੇ ਲੋਕਾਂ ਨੂੰ ਕੋਈ ਟੈਨਸ਼ਨ ਹੀ ਹੈ ਨਹੀਂ। ਸਾਡੇ ਲੋਕ ਜੇ ਟੈਨਸ਼ਨ ਕਰਨ ਤੇ ਫਿਰ ਬਹੁਤ ਕੁਝ ਸਬਰ ਜੇ, ਪਰ ਨਹੀਂ, ਸਾਡੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਕੋਈ ਟੈਨਸ਼ਨ ਹੀ ਹੈ ਨਹੀਂ। ਇੱਥੇ ਤਾਂ ਕਰਕੇ ਮੈਨੂੰ ਬੇਨਤੀਆਂ ਜਿਹੜੀਆਂ ਨੇ ਕਰਨੀਆਂ ਪੈ ਰਹੀਆਂ ਨੇ, ਸਾਡੇ ਲੋਕ ਇਹਨਾਂ ਚੀਜ਼ਾਂ ਦੇ ਵਿੱਚੋਂ ਕਦੇ ਨਾ ਕਦੇ ਸੋਚਣ ਤੇ ਬਾਹਰ ਨਿਕਲਣ ਤੇ ਸ਼ਾਇਦ ਕੁਝ ਸਬਰ ਜੇ, ਨਹੀਂ ਤਾਂ ਤੁਹਾਡੇ ਸਾਹਮਣੇ ਹੀ ਹੈ। ਹਾਲਾਂਕਿ ਪੰਜਾਬ ਦਾ ਡਰਾਉਣਾ ਭਵਿੱਖ ਹੈ ਇਹ। ਸਾਡੇ ਲੋਕਾਂ ਨੂੰ ਬਿਮਾਰੀਆਂ ਨੇ ਗਰਸ ਲਿਆ, ਸਾਡੇ ਲੋਕਾਂ ਦੇ ਵਿੱਚੋਂ ਦਰਖਤਾਂ ਦੀ ਹਰਿਆਲੀ ਖਤਮ ਹੋ ਗਈ। ਅੱਜ ਮੈਨੂੰ ਇੱਕ ਬੜਾ ਸੋਹਣਾ ਮੈਸੇਜ ਮਿਲਿਆ। ਕਈ ਲੋਕ ਨੇ ਜਿਹੜਾ ਆਪਣਾ ਜਨਮ ਦਿਨ ਹੈ ਨਾ ਜਿਹੜਾ, ਉਹ ਬੂਟੇ ਲਾ ਕੇ ਮਨਾਉਂਦੇ ਨੇ। ਬਹੁਤ ਚੰਗਾ ਮੈਸੇਜ ਹੈ। ਭਾਈ ਅੰਮ੍ਰਿਤਪਾਲ ਸਿੰਘ ਜਿੱਤੇ, ਉਹਨਾਂ ਨੇ ਜਿੱਤ ਦੀ ਖੁਸ਼ੀ ਦੇ ਵਿੱਚ ਬੂਟੇ ਵੰਡੇ, ਬਹੁਤ ਚੰਗੀ ਗੱਲ ਹੈ। ਹਾਲਾਂਕਿ ਇੱਦਾਂ ਦੀ ਸੋਚ ਦੀ ਲੋੜ ਹੈ ਸਾਨੂੰ, ਇੱਦਾਂ ਦੀਆਂ ਚੀਜ਼ਾਂ ਦੀ ਲੋੜ ਹੈ ਸਾਨੂੰ। ਜੇ ਇੱਦਾਂ ਦੀਆਂ ਚੀਜ਼ਾਂ ਸਾਡੇ ਵਿੱਚ ਹੋਣਗੀਆਂ ਤਾਂ ਗੱਲ ਬਣ ਜੂਗੀ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਹਾਲਾਤ ਬਹੁਤ ਮਾੜੇ ਨੇ। ਹਾਲਾਤ ਇੰਨੇ ਕੁ ਮਾੜੇ ਨੇ ਵੀ ਸਾਡੇ ਲੋਕ ਇਹਨਾਂ ਚੀਜ਼ਾਂ ਦੇ ਵਿੱਚੋਂ ਕਦੇ ਬਾਹਰ ਨਿਕਲ ਹੀ ਨਹੀਂ ਸਕਦੇ, ਇੰਨੇ ਹਾਲਾਤ ਮਾੜੇ ਹੋ ਚੁੱਕੇ ਨੇ। ਇਹ ਗੱਲ ਤਾਂ ਕਰਕੇ ਸਾਡੇ ਲੋਕਾਂ ਨੂੰ ਜਿਹੜਾ ਹੈ ਉਹ ਸਮਝਾਉਣ ਦੇ ਲਈ ਬੜੇ ਉਪਰਾਲੇ ਤਾਂ ਕੀਤੇ ਜਾ ਰਹੇ ਨੇ ਸੋਸ਼ਲ ਮੀਡੀਆ ਤੇ। ਹਰੇਕ ਬੰਦਾ ਆਪੂ ਵਿਦਵਾਨ ਬਣ ਕੇ ਤੇ ਬੈਠ ਜਾਂਦਾ, ਪਰ ਕਦੇ ਇਹ ਨਹੀਂ ਸੋਚਿਆ ਵੀ ਮੇਰੀ ਕੀ ਦੇਣ ਹੈ ਸਮਾਜ ਨੂੰ, ਮੈਂ ਕੀ ਕੀਤਾ। ਨਹੀਂ, ਹਰ ਕੋਈ ਕਹਿੰਦਾ ਵੀ ਡਰਾਉਣਾ ਪੰਜਾਬ, ਡਰਾਉਣਾ ਭਵਿੱਖ ਹੈ ਜੀ ਪੰਜਾਬ ਦਾ, ਪਰ ਉਹਦੇ ਲਈ ਅਸੀਂ ਕਰ ਕੀ ਰਹੇ ਹਾਂ? ਅਸੀਂ ਸਿਕਿਉਰ ਹੋ ਰਹੇ ਹਾਂ? ਅਸੀਂ ਚੱਕੇ ਮੂੰਹ, ਅਸੀਂ ਪਿੰਡਾਂ ਤੋਂ ਅਸੀਂ ਬਾਹਰ ਨੂੰ ਤੁਰ ਪਏ, ਬਾਹਰ ਨੂੰ ਚੱਲੇ ਜੀ, ਬਾਹਰ ਨੂੰ ਚੱਲੇ, ਪਰ ਇੱਥੇ ਲਈ ਅਸੀਂ ਕੀ ਕੀਤਾ? ਅਸੀਂ ਜੰਮਣ ਭੂਮੀ ਲਈ ਕੀ ਕੀਤਾ? ਅਸੀਂ ਆਪਣੇ ਪਿੰਡਾਂ ਲਈ ਕੀ ਕੀਤਾ? ਅਸੀਂ ਸਿੱਖੀ ਲਈ ਕੀ ਕੀਤਾ? ਅਸੀਂ ਪੰਥ ਲਈ, ਅਸੀਂ ਗ੍ਰੰਥ ਲਈ ਕੀ ਕੀਤਾ? ਅਸੀਂ ਉਹਨਾਂ ਲੋਕਾਂ ਨੂੰ ਵੋਟਾਂ ਪਾਈਆਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਣ ਤੋਂ ਮੁੱਕਰ ਗਏ। ਅਸੀਂ ਉਹਨਾਂ ਲੋਕਾਂ ਨੂੰ ਵੋਟਾਂ ਪਾਈਆਂ ਜਿਹੜੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ। ਅਸੀਂ ਉਹਨਾਂ ਲੋਕਾਂ ਨੂੰ ਵੋਟਾਂ ਦਿੱਤੀਆਂ ਜਿਹੜੇ ਲੋਕਾਂ ਨੇ ਇਹ ਕਿਹਾ ਕਿ ਅਸੀਂ 24 ਘੰਟਿਆਂ 'ਚ ਇਨਸਾਫ ਦੇਵਾਂਗੇ, ਪਰ 2.5 ਸਾਲ ਬੀਤ ਗਏ, ਕਦੇ ਇਨਸਾਫ ਦੀ ਗੱਲ ਹੋਈ ਨਹੀਂ ਹੋਈ। ਸਿੱਟ ਬਦਲਤੀ, ਸਗੋਂ ਕੇਸ ਹੀ ਜਿਹੜਾ ਹੈ ਉਹ ਸਾਰਾ ਬਦਲ ਕੇ ਰੱਖਤਾ, ਬਾਹਰ ਹੀ ਭੇਜਤਾ ਕੇਸ। ਦੱਸੋ ਜੀ, ਕੀ ਇਹਨਾਂ ਚੀਜ਼ਾਂ ਨੇ ਸਾਨੂੰ ਫਰਕ ਪਾਇਆ ਤੇ ਹੋਰ ਸਾਡੇ ਸਰੀਰ ਦੀਆਂ ਕਮੀਆਂ ਨੇ ਸਾਨੂੰ ਫਰਕ ਪਾਇਆ? ਤੇ ਮੈਂ ਕਹਿੰਦਾ ਪਾਣੀ ਦੀ ਬੱਚਤ ਕਰੋ, ਦਰਖਤ ਲਾਓ, ਆਪਣੇ ਆਪ ਨੂੰ ਬਿਮਾਰੀਆਂ ਤੋਂ ਸਿਕਿਉਰ ਕਰੋ। ਹਰ ਕੋਈ ਬੰਦਾ ਜਿਹੜਾ ਹੈ ਸ਼ੁੱਧ ਖਾਣਾ ਵੇਚੇ ਤੇ ਹਰ ਕੋਈ ਖਾਣਾ ਬੰਦਾ ਸ਼ੁੱਧ ਖਰੀਦੇ ਤੇ ਸ਼ੁੱਧ ਖਾਈਏ, ਸ਼ੁੱਧ ਪੀਏ, ਅਸੀਂ ਫੇਰ ਬਿਮਾਰੀਆਂ ਤੋਂ ਬਚਾਂਗੇ। ਅੱਜ ਹਰ ਕੋਈ ਬੰਦਾ ਬਿਮਾਰੀਆਂ ਤੋਂ ਪੀੜਤ ਹੈ, ਡਾਕਟਰਾਂ ਦੀ ਦਵਾਈ ਹਰੇਕ ਬੰਦਾ ਖਾ ਰਿਹਾ, ਇਹੋ ਜਿਹਾ ਕੋਈ ਬੰਦਾ ਨਹੀਂ ਹੈਗਾ ਜਿਹੜਾ ਦਵਾਈਆਂ ਨਾ ਖਾਂਦਾ ਹੋਵੇ, ਹਰੇਕ ਬੰਦਾ ਦਵਾਈਆਂ ਖਾਂਦਾ। ਉਹਦਾ ਕਾਰਨ ਇਹ ਹੈ ਵੀ ਸਾਡੀਆਂ ਅਣਗਹਿਲੀਆਂ, ਸਾਡੀਆਂ ਲਾਪਰਵਾਹੀਆਂ। ਸਿਕਿਉਰ ਹੋ ਜਾਓ ਜੇ ਬਚਣਾ ਹਲੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।